ਨਾ ਤੁਹਾਡਾ
ਮੇਰਾ ਨਾਮ ਇੰਦਰਜੀਤ ਸਿੰਘ ਹੈਗਾ ਜੀ।
ਕੀ ਗੱਲ ਕੀ ਲੱਗਦਾ ਸੀ ਜਿਹਨਾਂ ਇਹਨਾਂ
ਮੇਰੀ ਇਹਨਾਂ ਸਿਸਟਰ ਲੱਗਦੀ ਸੀ।
ਕੀ ਗੱਲ?
ਗੱਲ ਇਹ ਹੋਈ ਆ, ਉਹਨੇ ਫਾਹਾ ਲੈ ਲਿਆ ਹੋਇਆ ਵਾ ਤੇ ਉਹਨੂੰ ਹਮੇਸ਼ਾ ਇਹ ਗੱਲ ਕਹਿੰਦੇ ਸੀ, ਤੇਰੇ ਘਰੋਂ ਸਮਾਨ ਘੱਟ ਆਇਆ ਜਾਂ ਕੋਈ ਚੀਜ਼ ਘੱਟ ਆਈ ਆ, ਸਾਨੂੰ ਇਹ ਚੀਜ਼ ਘੱਟ ਮਿਲਦੀ ਆ ਜਾਂ ਕੁਛ ਵੀ। ਉਹਨੂੰ ਤਾਨਾ ਮਾਰਦੇ ਰਹਿੰਦੇ ਸੀ। ਚਾਰ ਮਹੀਨੇ ਹੋ ਗਏ, ਇਹਦੀ ਨਨਾਣ ਵੀ ਵਿੱਚ ਹੀ ਸੀ, ਸੱਸ ਸੀ, ਤੇ ਇਹ ਦੋਵੇਂ ਜਾਣੇ ਇੱਕ ਦੂਜੇ ਨੂੰ ਬਹੁਤ ਜਾਣਾ ਕਹਿੰਦੇ ਹੁੰਦੇ ਸੀ। ਆਪੇ ਅੰਦਰ ਵੜ ਕੇ ਇਹਨੂੰ ਇਕੱਲੀ ਨੂੰ ਵਾੜ ਕੇ ਪਤਾ ਨਹੀਂ ਕਿੱਥੇ ਚੱਲ ਜਾਂਦੇ ਹੁੰਦੇ ਸੀ ਘਰੇ, ਇਕੱਲੀ ਘਰੇ ਅੰਦਰ ਰਹਿੰਦੀ ਸੀ ਹੁੰਦੀ। ਇਹ ਗੱਲ।
ਬਾਅਦ ਜਦੋਂ ਇਹ ਉਹਨਾਂ ਨੇ ਕਦਮ ਚੁੱਕਿਆ, ਉਸ ਤੋਂ ਪਹਿਲਾਂ ਕੋਈ ਤੁਹਾਡੇ ਨਾਲ ਗੱਲਬਾਤ ਹੋਈ?
ਹਾਂਜੀ, ਕੱਲ੍ਹ ਵੀ ਹੋਈ ਮੇਰੀ ਆਹ ਸਗੋਂ ਮੇਰੇ ਮੰਮਾ ਨਾਲ ਵੀ ਗੱਲ ਹੋਈ ਮੇਰੇ ਸਵੇਰੇ ਕੱਲ੍ਹ। ਸਗੋਂ ਮੈਂ ਨਾ ਗਿਆ ਹੋਇਆ ਸੀ ਕਿਤੇ ਤੇ ਉੱਥੋਂ ਦੇ ਵਿਊ ਮੈਂ ਗਿਆ ਸੀ ਮੈਰਿਜ 'ਤੇ, ਉਹਨਾਂ ਨੂੰ ਮੈਂ ਉੱਥੋਂ ਦਿਖਾਉਣ ਡਿਆ। ਇੰਨੀ ਵਧੀਆ ਗੱਲ ਸੀ ਤੇ ਇੱਕਦਮ ਇੱਦਾਂ ਥੋੜ੍ਹੀ ਕੋਈ ਆਪੇ ਫਾਹਾ ਲੈ ਲੇਗਾ। ਇਹ ਉਹਨਾਂ ਦੀ ਸਾਜ਼ਿਸ਼ ਹੈਗੀ ਜੀ ਬਸ।
ਕੌਣ ਕੌਣ ਅਹ, ਜ਼ਿਆਦਾ ਤੰਗ ਕਰਦਾ?
ਸੱਸ ਤੇ ਨਨਾਣ।
ਉਹਨਾਂ ਦਾ ਨਾਮ ਪਤਾ?
ਹੈਂ?
ਨਾਮ ਪਤਾ ਉਹਨਾਂ ਦਾ?
ਨਾਮ ਪ੍ਰਿਆ। ਹਾਂ।
ਤੇ ਤੁਹਾਡੀ ਸਿਸਟਰ ਕਿੰਨੇ ਸਾਲ ਦੀ?
ਉਹ ਇਹ ਤੇਈ ਚੌਵੀ ਸਾਲਾਂ ਦੀ ਹੈਗੀ।
ਪੜ੍ਹੀ?
ਹਾਂਜੀ, ਪਲੱਸ ਟੂ ਕੀਤੀ ਹੋਈ ਹੈ, ਕੰਪਿਊਟਰ ਕੋਰਸ ਕੀਤੇ ਹੋਏ ਸਾਰੇ।
ਕੀ ਚਾਹੁੰਦੇ ਹੋ?
ਤੇ ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਪੂਰੀ ਸਖਤ ਤੋਂ ਸਖਤ ਜਦੋਂ ਤੱਕ ਹੋਵੇ। ਇਹ ਤਿੰਨਾਂ ਸਾਨੂੰ ਅੰਦਰ ਚਾਹੀਦੇ ਜੇਲ੍ਹ ਦੇ ਅੰਦਰ ਜਿਹੜੇ ਹੈਗੇ ਆ ਮੁੱਖ ਦੋਸ਼ੀ।
ਸਰ, ਸੂਚਨਾ ਮਿਲੀ ਸੀ ਵੀ ਇੰਦਰਪ੍ਰੀਤ ਕੌਰ ਆ, ਵਾਈਫ ਆਫ ਰਮਨ ਕੁਮਾਰ, ਇਹਨੇ ਕਿਤੇ ਫਾਹਾ ਲੈ ਲਿਆ ਜੀ। ਇਸ ਸੰਬੰਧੀ ਅਸੀਂ ਉੱਥੇ ਮੌਕੇ ਤੇ ਆਏ ਹਾਂ। ਮੌਕੇ ਤੇ ਆ ਕੇ ਤੇ ਦੇਖਿਆ, ਮੁਲਾਜ਼ਾ ਮੌਕਾ ਕੀਤਾ ਵਾ, ਲੜਕੀ ਨੇ ਫਾਹਾ ਲਿਆ, ਜਿਸ ਸੰਬੰਧੀ ਅਸੀਂ ਇਸ ਦੇ ਭਰਾ ਦੇ ਬਿਆਨਾਂ ਤੇ ਕਾਰਵਾਈ ਕਰ ਰਹੇ ਹਾਂ।
ਕੀ ਕਾਰਨ ਦੱਸਿਆ ਜਾ ਰਿਹਾ?
ਇਸ ਦੇ ਭਰਾ ਨੇ ਇਹ ਦੱਸਿਆ ਕਿ ਕਰਵਾ ਚੌਥ ਤੇ ਅਸੀਂ ਤੇ ਕਰਵਾ ਚੌਥ ਦਾ ਸਮਾਨ ਲੈ ਕੇ ਆਏ ਸੀਗੇ, ਪਰ ਉਹਦੀ ਸੱਸ ਕੁੜੀ ਦੀ ਜਿਹੜੀ ਆ, ਉਹ ਉਹਨੂੰ ਤੇ ਤਾਨੇ ਮਿਹਣੇ ਮਾਰਦੀ ਵੀ ਘੱਟ ਸਮਾਨ ਆਇਆ ਵਾ, ਜਿਸ ਤੋਂ ਦੁਖੀ ਹੋ ਕੇ ਉਹਨੇ ਅੱਜ ਆਪਣੀ ਜੀ- ਜੀਵਨ ਲੀਲਾ ਸਮਾਪਤ ਕਰ ਲਈ।
ਦਾਜ ਦਾ ਮਤਲਬ?
ਜੀ।
ਕੀ ਕਾਰਵਾਈ ਤੇ ਅਮਲ 'ਚ ਲਿਆਂਦੀ?
ਉਹਦੇ ਦੇ ਬ੍ਰਦਰ ਦੇ ਬਿਆਨਾਂ ਤੇ ਕਾਰਵਾਈ ਹੋ ਰਹੀ ਹੈ।
ਤੇ ਕਿਹੜਾ ਪਰਚਾ ਦਰਜ ਕੀਤਾ, ਧਾਰਾ ਕਿਹੜੀ ਲਗਾ?
ਤਿੰਨ ਸੌ ਚਾਰ ਬੀ ਦਾ ਕਰਾਂਗੇ।
ਮੁੱਖ ਦੋਸ਼ੀ?
ਮੁੱਖ ਦੋਸ਼ੀ ਜੋ ਵੀ
ਜੋ ਲਿਖਾਉਣਗੇ।
ਤਿੰਨ ਤਿੰਨ ਹੈਗੇ।
ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਧੰਨਵਾਦ।